ਰੋਲ ਹੈ। ਪ੍ਰਧਾਨ ਜੀ, ਕੀ ਕਹਿਣਾ ਚਾਹੋਗੇ, ਜਿਹੜਾ ਕਿਸਾਨੀ ਸੰਘਰਸ਼ ਚੱਲ ਰਿਹਾ, ਨੌਜਵਾਨ ਸ਼ਹੀਦ ਵੀ ਹੋ ਗਿਆ, ਤੇ ਕਿਸ ਤਰੀਕੇ ਨਾਲ ਦੇਖਦੇ ਹੋ ਸਾਰਾ ਸਿਸਟਮ?
ਮੈਂ ਸ਼੍ਰੋਮਣੀ ਅਕਾਲੀ ਦਲ ਦੇ ਸਰਕਲ ਪ੍ਰਧਾਨ ਬੁਢਲਾਡਾ ਅਮਰਜੀਤ ਸਿੰਘ ਕਲਾਣਾ। ਮੈਂ ਸਰਕਾਰ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਜੋ ਕਿਸਾਨ ਬਾਰਡਰਾਂ ਦੇ ਉੱਤੇ ਬੈਠੇ ਨੇ, ਕੋਈ ਚਾਅ ਨੂੰ ਨਹੀਂ ਬੈਠੇ। ਉਹਨਾਂ ਨੂੰ ਬਹੁਤ ਵੱਡੇ ਮੰਨ ਲਓ ਵੀ ਪਰਿਵਾਰ ਸਾਰੇ ਛੱਡ ਕੇ, ਆਪਦੇ ਬੱਚੇ ਛੱਡ ਕੇ, ਬਜ਼ੁਰਗ ਨੌਜਵਾਨ ਸਾਰੇ ਬਾਰਡਰ ਦੇ ਉੱਤੇ ਜਾ ਕੇ ਬਹਿ ਗਏ ਅਤੇ ਸਰਕਾਰ ਨੂੰ ਉਹਨਾਂ ਦੀ ਗੱਲ ਮੰਨ ਲੈਣੀ ਚਾਹੀਦੀ ਹੈ ਅਤੇ ਉਹਨਾਂ ਨੂੰ ਮੰਨ ਕੇ ਗੱਲ ਉਹਨਾਂ ਨੂੰ ਖੁਸ਼ੀ ਖੁਸ਼ੀ ਆਪਦੇ ਘਰ ਵਾਪਸ ਭੇਜ ਦੇਣਾ ਚਾਹੀਦਾ। ਨਹੀਂ ਇਸ ਦੇ ਸਿੱਟੇ ਗਾਹਾਂ ਬਹੁਤ ਗੰਭੀਰ ਨਿਕਲਣਗੇ, ਜੋ ਕਿ ਇਹ ਸਰਕਾਰਾਂ ਤੋਂ ਸਾਂਭੇ ਨਹੀਂ ਜਾਣੇ। ਇਹ ਅਸੀਂ ਸਰਕਾਰ ਨੂੰ ਫੇਰ ਬੇਨਤੀ ਕਰਦੇ ਹਾਂ ਕਿ ਜਿਹੜੇ ਕਿਸਾਨ ਬਾਰਡਰਾਂ 'ਤੇ ਬੈਠੇ ਨੇ, ਕੱਲ੍ਹ ਇੱਕ ਮਾਤਾ ਦਾ ਨੌਜਵਾਨ ਪੁੱਤ ਸ਼ਹੀਦ ਹੋ ਗਿਆ। ਅੱਜ ਸਰਕਾਰ ਉਹਨੂੰ ਜੋ ਮਰਜ਼ੀ ਚਾਹੇ ਕਰੋੜਾਂ ਰੁਪਈਆ ਦੇ ਦੇ, ਪਰ ਉਹ ਮਾਂ ਦਾ ਪੁੱਤ ਵਾਪਸ ਨਹੀਂ ਆ ਸਕਦਾ। ਅਸੀਂ ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਵੱਡੇ ਨੁਕਸਾਨ ਤੋਂ ਬਚਾਇਆ ਜਾਵੇ। ਹੁਣ ਪੰਜਾਬ ਦਾ ਧਈਆ ਬਾਰਡਰਾਂ ਦੇ ਵੱਲ ਪਹੁੰਚ ਗਿਆ, ਇਹਨੂੰ ਸਮਝਾ ਕੇ ਇਹਨਾਂ ਦੀਆਂ ਮ- ਮੰਗਾਂ ਮੰਨ ਕੇ, ਐਮ ਐਸ ਪੀ ਜੋ ਵੀ ਕਿਸਾਨਾਂ ਦੀਆਂ ਮੰਗਾਂ ਨੇ ਸਾਰੀਆਂ ਮੰਨ ਕੇ ਇਹਨਾਂ ਨੂੰ ਮੰਨ ਲਓ ਖੁਸ਼ੀ ਖੁਸ਼ੀ ਆਪਦੇ ਘਰਾਂ ਨੂੰ ਭੇਜਣਾ ਚਾਹੀਦਾ। ਅਸੀਂ ਤਾਂ ਸਰਕਾਰ ਨੂੰ ਫੇਰ ਬੇਨਤੀ ਕਰਦੇ ਹਾਂ ਵੀ ਕੱਲ੍ਹ ਨੂੰ ਨਹੀਂ ਇਹਦੇ ਸਿੱਟੇ ਗੰਭੀਰ ਨਿਕਲਣਗੇ ਅਤੇ ਕਿਸਾਨੀ ਖਾਤਰ ਬੱਚਾ ਬੱਚਾ ਪੰਜਾਬ ਦਾ ਕਿਸਾਨੀ 'ਤੇ ਨਿਰਭਰ ਹੈ। ਕਿਸਾਨਾਂ ਦੇ ਕਿਸਾਨ ਮਜ਼ਦੂਰ ਸਾਰੇ ਇਕੱਠੇ ਨੇ। ਅਸੀਂ ਤਾਂ ਇਹੀ ਕਹਿੰਦੇ ਵੀ ਜ ਸਾਰੀਆਂ ਜਾਇਜ਼ ਮੰਗਾਂ ਨੇ, ਮੰਨ ਕੇ ਇਹਨਾਂ ਨੂੰ ਵਾਪਸ ਸਰਕਾਰ ਨੂੰ ਭੇਜਣਾ ਚਾਹੀਦਾ ਅਤੇ ਇਹਨਾਂ ਦੀਆਂ ਸਾਰੀਆਂ ਮੰਗਾਂ ਮੰਨਣੀਆਂ ਚਾਹੀਦੀਆਂ ਨੇ। ਨਹੀਂ ਆਉਣ ਵਾਲੇ ਸਮੇਂ ਦੇ ਵਿੱਚ ਇਹਦੇ ਸਿੱਟੇ ਮਾੜੇ ਨਿਕਲਣਗੇ। ਅਸੀਂ ਫੇਰ ਬੇਨਤੀ ਕਰਦੇ ਹਾਂ ਕਿ ਤੁਸੀਂ ਇਹਨਾਂ ਨੂੰ ਇਹਨਾਂ ਦੀਆਂ ਮੰਗਾਂ ਮੰਨ ਕੇ ਇਹਨਾਂ ਨੂੰ ਆਪਦੇ।
ਪ੍ਰਧਾਨ ਜੀ, ਅਹ ਜਿਹੜਾ ਸ਼ੁਭਕਰਮਨ ਦੀ ਮੌਤ ਹੋਈ ਹੈ, ਉਹਨੂੰ ਕਿਵੇਂ ਦੇਖਦੇ ਹੋ ਤੁਸੀਂ?
ਬਹੁਤ ਹੀ ਦੁਖਦਾਈ ਮੌਤ ਹੋਈ ਹੈ। ਮਾ ਕਿਸੇ ਮਾਂ ਪਿਓ ਦਾ, ਤਿੰਨ ਭੈਣਾਂ ਦਾ ਇਕੱਲਾ ਭਰਾ ਸੀ, ਉਹਨਾਂ ਦਾ ਅੱਜ ਘਰ ਦਾ ਚਿਰਾਗ ਬੁਝ ਗਿਆ ਅਤੇ ਉਹ ਮੰਨ ਲਓ ਵੀ ਐਡੀ ਦੁਖਦਾਈ ਘਟਨਾ, ਆਪਾਂ ਮੰਨ ਲਓ ਵੀ ਹਰੇਕ ਦੀ ਅੱਖ ਨਮ ਹੋਈ ਹੈ ਅਤੇ ਅਸੀਂ ਤਾਂ ਉਸਦੇ ਪਰਿਵਾਰ ਨਾਲ ਸਾਰਾ ਵੀ ਸ਼ੁਭਕਰਨ ਦੇ ਪਰਿਵਾਰ ਨਾਲ ਸਾਰਾ ਪੰਜਾਬ ਹੀ ਖੜ੍ਹਾ ਹੈ ਇਸ ਦੁੱਖ ਦੀ ਘੜੀ ਦੇ ਵਿੱਚ। ਅੱਜ ਮੰਨ ਲਓ ਬੀਬਾ ਹਰਸਿਮਰਤ ਕੌਰ ਬਾਦਲ ਜੀ ਨੇ ਵੀ ਉਹਨਾਂ ਦੇ ਪਰਿਵਾਰ ਨਾਲ ਦੁੱਖ ਸਾਂਝਾ ਕੀਤਾ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਇਸ ਪਰਿਵਾਰ ਨਾਲ ਸਾਰਾ ਖੜ੍ਹੇ ਖੜ੍ਹਾ ਰਹੂਗਾ।